किसानों ने कहा है कि भाजपा का विरोध किया जा रहा है और किसान भाजपा को वोट नहीं डालेंगे लोकसभा हल्का फरीदकोट से भाजपा के उम्मीदवार हंसराज हंस का गाँव में चुनाव प्रचार करते समय किसानों द्वारा विरोध किया जाना लगातार जारी है वहीं आज शाम को हंसराज हंस जब मोगा के गाँव सिंगावाला में चुनाव प्रचार करने पहुंचे तो किसानों ने उनका भारी विरोध किया और भाजपा के खिलाफ नारेबाजी भी की वहीं इस मौके पर पुलिस ने भी पुख्ता प्रबंध किए हुए थे और स्थिति को कंट्रोल में रखा हुआ था ਜੀ ਕਿਹਨਾ ਮੈਂ ਤੁਹਾਡਾ ਮੇਰਾ ਨਾਮ ਇਕਬਾਲ ਸਿੰਘ ਆ ਜੀ ਪਿੰਡ ਮੇਰਾ ਇਹੀ ਆ ਸਿੰਘਾਂ ਵਾਲਾ ਮੈਂ ਮੋਗਾ ਬਲਾਕ 2 ਦਾ ਪ੍ਰਧਾਨ ਆ ਭਾਰਤੀ ਕਿਸਾਨ ਯੂਨੀਅਨ ਇਕਤਾ ਹਗਰਾ ਦਾ ਅੱਜ ਇੱਥੇ ਅਨਸਰ ਆ ਜੀ ਆਏ ਆ ਕਿ ਆ ਕੀ ਕਿਹਨਾ ਜਾਣੇ ਉਹ ਤੇ ਤੁਹਾਡਾ ਕੀ ਰੋਚਨਾ ਸਾਨੂੰ ਇਸ ਮੋਦੀ ਸਰਕਾਰ ਨੇ ਮਜਬੂਰ ਕਰਤਾ ਵਿਰੋਧ ਕਰਨ ਲਈ ਕਿਉਂਕਿ ਜਿੱਡੀ ਵੱਡੀ ਵਾਦਾ ਖਲਾਫੀ ਮੋਦੀ ਸਰਕਾਰ ਨੇ ਸਾਡੇ ਨਾਲ ਕੀਤੀ ਆ ਗੋਲੀਆਂ ਮਾਰ ਕੇ ਕਿਸਾਨਾਂ ਨੂੰ ਸ਼ਹੀਦ ਕੀਤਾ ਸਾਡਿਆਂ ਨੂੰ ਸਾਨੂੰ ਸਾਡੇ ਮੁਲਕ ਦੀ ਰਾਜਧਾਨੀ ਦਿੱਲੀ ਦੇ ਵਿੱਚ ਵਰਦਨ ਨਹੀਂ ਦਿੱਤਾ ਜਾਂਦਾ ਇਹ ਇੱਕ ਲੋਕਤੰਤਰ ਕਹਿਣ ਦੀ ਗੱਲ ਆ ਪਰ ਇਹ ਕਿ ਤਾਨਾਸ਼ਾਹੀ ਰਾਜ ਨਾਲੋਂ ਘੱਟ ਨਹੀਂ ਇਹ ਹਕੂਮਤ ਇਸ ਕਰਕੇ ਇਹਨਾਂ ਦੇ ਨਮਾਇंदे ਜਿੰਨੇ ਵੀ ਇਲੈਕਸ਼ਨ ਦੇ ਵਿੱਚ ਖੜੇ ਹੋਏ ਆ ਪੂਰੇ ਹਿੰਦੁਸਤਾਨ ਦੇ ਵਿੱਚ ਸੰਯੁਕਤ ਮੋਰਚਾ ਦੀ ਕਾਲ ਦੇ ਉੱਤੇ ਅਸੀਂ ਇਹਨਾਂ ਦਾ ਵਿਰੋਧ ਨਹੀਂ ਕਰਦੇ ਅਸੀਂ ਇਹਨਾਂ ਤੋਂ ਸਵਾਲ ਪੁੱਛਣਾ ਚਾਹੁੰਦੇ ਆ ਕਿ ਸਾਨੂੰ ਦਿੱਲੀ ਕਿਉਂ ਨਹੀਂ ਜਾਣ ਦਿੱਤਾ ਜਦੋਂ ਅਸੀਂ ਦਿੱਲੀ ਜਾਂਦੇ ਹੀ ਸਾਡੇ ਮੂਹਰੇ ਕਿਲ ਕਿਉਂ ਘੱਟ ਤੇ ਸਾਡੇ ਕਿਸਾਨ ਦੇ ਸਿਰ ਦੇ ਵਿੱਚ ਗੋਲੀ ਮਾਰ ਕੇ ਕਿਉਂ ਸ਼ਹੀਦ ਕਰਤਾ ਇਹ ਸਾਰੀਆਂ ਮੰਗਾਂ ਸੀ ਪੁੱਛਣੀਆਂ ਚਾਹੁੰਦੇ ਸਾਰੀਆਂ ਗੱਲਾਂ ਐਮਐਸਪੀ ਗਰੰਟੀ ਕਾਨੂੰਨ ਕਿਉਂ ਨਹੀਂ ਲਾਗੂ ਕੀਤਾ ਜਾਂਦਾ ਸੁਆਮੀ ਨਾਥਨ ਦੀ ਰਿਪੋਰਟ ਅੱਜ ਤੱਕ ਕਿਉਂ ਨਹੀਂ ਲਾਗੂ ਹੋਈ ਅੱਜ ਵੀ ਸਰਕਾਰ 2014 ਦੇ ਵਿੱਚ ਵੀ ਕਹਿੰਦੀ ਸੀ ਅਸੀਂ ਲਾਗੂ ਕਰਾਂਗੇ ਜਦੋਂ ਇਲੈਕਸ਼ਨ ਆ ਜਾਂਦਾ ਉਸੇ ਟਾਈਮ ਕਹਿੰਦੇ ਅਸੀਂ ਲਾਗੂ ਕਰਾਂਗੇ ਪਰ ਜਦੋਂ ਸੱਤਾ ਦੇ ਵਿੱਚ ਮੋਦੀ ਸਰਕਾਰ ਆ ਜਾਂਦੀ ਆ ਉਸ ਤੋਂ ਬਾਅਦ ਇਹ ਜਿਹੜੀ ਐਮਐਸਪੀ ਗਰੰਟੀ ਆ ਉਹਨੂੰ ਖਤਮ ਕਰਨਾ ਚਾਹੁੰਦੀ ਆ ਮੰਡੀਆਂ ਖਤਮ ਕਰਨਾ ਚਾਹੁੰਦੀ ਆ ਕਿਸਾਨਾਂ ਨੂੰ ਲਤਾੜਨਾ ਚਾਹੁੰਦੀ ਆ ਕਿਸਾਨਾਂ ਨੂੰ ਜਿਹੜੇ ਕਿਸਾਨਾਂ ਦੇ ਕਰਤਾ ਕਿਸਾਨਾਂ ਦੀਆਂ ਜ਼ਮੀਨਾਂ ਅਡਾਨੀ ਬਾਨੀ ਵਰਗੇ ਵੱਡੇ ਘਰਾਨਿਆਂ ਦੇ ਹਵਾਲੇ ਕਰਨਾ ਚਾਹੁੰਦੀ ਆ ਸਾਡੇ ਆਮ ਲੋਕਾਂ ਦਾ ਜਿਹੜਾ ਜਨਜੀਵਨ ਅਸੀਂ ਸੌਖੇ ਪਿੰਡਾਂ ਦੇ ਵਿੱਚ ਵੱਸਦੇ ਆ ਸਾਨੂੰ ਧਰਮ ਦੇ ਨਾਂ ਤੇ ਲੜਾਉਣਾ ਚਾਹੁੰਦੀ ਆ ਸਾਨੂੰ ਜਾਤਾਂ ਪਾਤਾਂ ਦੇ ਵਿੱਚ ਵੰਡਣਾ ਚਾਹੁੰਦੀ ਆ ਇਹ ਮੋਦੀ ਹਕੂਮਤ ਦੀ ਜਿਹੜੀ ਅੰਦਰਲੀ ਨੀਤੀ ਆ ਅਸੀਂ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਜਿੱਥੇ ਵੀ ਭਾਜਪਾ ਦਾ ਕੋਈ ਵੀ ਕੈਂਡੀਡੇਟ ਪਹੁੰਚਦਾ ਉਹਦੇ ਨਾਲ ਅਸੀਂ ਸਵਾਲ ਪੁੱਛਣ ਲਈ ਇਕੱਠੇ ਹੁੰਦੇ ਆ ਪਰ ਸਾਡੇ ਸਵਾਲਾਂ ਦਾ ਕੋਈ ਜਵਾਬ ਨਹੀਂ ਦਿੱਤਾ ਜਾਂਦਾ ਗੱਡੀਆਂ ਦੇ ਵਿੱਚ ਟੇਢੇ ਹੋ ਕੇ ਪੈ ਕੇ ਨੰਗ ਜਾ ਜਾਂਦਾ ਅਨਸਰਾ ਜਾਂਸ ਜਿਹੜਾ ਕਹਿੰਦਾ ਮੈਂ ਲੋਕਾਂ ਦੀ ਕਚੈਰੀ ਦੇ ਵਿੱਚ ਹਾਜ਼ਰਾਂ ਇਹ ਕਿਸੇ ਕਚੈਰੀ ਦੇ ਵਿੱਚ ਹਾਜ਼ਰ ਨਹੀਂ ਹੁੰਦਾ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਇੱਕ ਲੋਕਾਂ ਨੂੰ ਪੈਸੇ ਦੇ ਦੌਰ ਜ਼ੋਰ ਤੇ ਪੈਸੇ ਦੇ ਜ਼ੋਰ ਤੇ ਲੋਕਾਂ ਨੂੰ ਲਾਲਚ ਦੇ ਕੇ ਆਪਦੇ ਮਗਰ ਲਾਉਣਾ ਚਾਹੁੰਦਾ ਪਰ ਇਹਨਾਂ ਨੂੰ ਅਸੀਂ ਦੱਸਣਾ ਚਾਹੁੰਦੇ ਆ ਕੀ ਭਾਵੇਂ ਕੋਈ ਗਰੀਬ ਆ ਭਾਵੇਂ ਕੋਈ ਅਮੀਰ ਆ ਭਾਵੇਂ ਕੋਈ ਕਿਰਤ ਕਰਨ ਵਾਲਾ ਪਰ ਪੰਜਾਬ ਦੇ ਲੋਕ ਬਕਾਊ ਨਹੀਂ ਹੈਗੇ ਉਹਨਾਂ ਦਾ ਜਮੀਰ ਨਹੀਂ ਬਕਾਊ ਉਹ ਲੜਨਾ ਜਾਣਦੇ ਆ ਧੱਕੇ ਦੇ ਖਿਲਾਫ ਖੜਨਾ ਜਾਣਦੇ ਆ ਇਸ ਕਰਕੇ ਅਸੀਂ ਕਹਿੰਨੇ ਲੋਕ ਇਕਤਾ ਜਿੰਦਾਬਾਦ ਕਿਸਾਨਾਂ ਮਜ਼ਦੂਰਾਂ ਦਾ ਇਕਤਾ ਜਿੰਦਾਬਾਦ ਤੁਹਾਡੇ ਨਾਲ ਉਹਨਾਂ ਨੇ ਹੰਸਰਾ ਜੀ ਨੇ ਕਦੇ ਮਿਲਣ ਦੀ ਕੋਸ਼ਿਸ਼ ਨਹੀਂ ਕੀਤੀ ਜਾਂ ਤੁਸੀਂ ਮਿਲਣ ਅਸੀਂ ਜਿੱਥੇ ਵੀ ਅੰਸਰਾ ਆ ਜਾਂਦਾ ਏ ਸਾਡੇ ਪਿੰਡ ਦੇ ਵਿੱਚ ਆਇਆ ਅਸੀਂ ਤੁਹਾਡੇ ਮਾਧਿਅਮ ਰਾਹੀਂ ਵੀ ਦੱਸਣਾ ਚਾਹੁੰਦੇ ਆ ਕੀ ਸਾਡੇ ਕੋਲੇ ਇੱਕ ਸਵਾਲਾਂ ਦੀ ਲਿਸਟਾ ਸਾਡਾ ਅੰਦਰ ਭਰਿਆ ਪਿਆ ਸਵਾਲਾਂ ਨਾਲ ਖੜ ਕੇ ਸਾਡੇ ਸਵਾਲਾਂ ਦੇ ਜਵਾਬ ਦੇਵੇ ਅਸੀਂ ਇਹਦੇ ਨਾਲ ਖੜਨ ਨੂੰ ਤਿਆਰ ਹਾਂ ਪਰ ਇਹ ਤਾਂ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਚੱਕ ਕੇ ਦੀ ਵੀਡੀਓ ਵਾਇਰਲ ਹੋਈ ਦੇ ਸੁਣੀ ਹੋਊਗੀ ਇਹ ਤਾਂ ਕਹਿੰਦਾ ਸੀ ਮੈਂ ਲੋਕਾਂ ਦੇ ਵਿੱਚ ਕਦੇ ਵੋਟਾਂ ਮੰਗਣ ਨਹੀਂ ਜਾਣਾ ਮੈਂ ਤਾਂ ਇੱਕ ਵਾਰੀ ਐਮਪੀ ਬਣਨਾ ਸੀ ਪਮ ਇਧਰੋਂ ਬਣ ਗਿਆ ਪਮ ਉਧਰੋਂ ਬਣ ਗਿਆ ਪਰ ਅੱਜ ਫੇਰ ਲੋਕਾਂ ਦੇ ਵਿੱਚ ਖੜਾ ਇਹਨਾਂ ਲੋਕਾਂ ਦਾ ਇਹਨਾਂ ਲੀਡਰਾਂ ਦਾ ਭਰਾਵੋ ਬੀਜੇਪੀ ਦਾ ਲੀਡਰਾਂ ਦਾ ਕੋਈ ਦੀਨ ਧਰਮ ਅਮਾਨ ਨਹੀਂ ਹੈਗਾ ਇਸ ਕਰਕੇ ਮੈਂ ਅਪੀਲ ਕਰਦਾ ਪੰਜਾਬ ਦੇ ਲੋਕਾਂ ਨੂੰ ਸਾਥੀਓ ਪੁੱਲ ਭਲੇਖੇ ਕਦੇ ਵੀ ਬੀਜੇਪੀ ਨੂੰ ਵੋਟ ਨਾ ਪਾ ਬੈਠਿਓ ਹੋਰ ਜਿਹਨੂੰ ਮਰਜ਼ੀ ਵੋਟ ਪਾ ਲੋ ਜਿੱਥੇ ਮਰਜ਼ੀ ਵੋਟ ਪਾ ਉਹਨਾਂ ਦੀ ਸੁਣੋ ਜਿਹਨਾਂ ਦੀ ਕੋਈ ਨਹੀਂ ਸੁਣਦਾ ਜੀਕਰ ਉਹਨਾਂ ਨੂੰ ਤਾਲੀਮ ਦਿਓ ਐਜੂਕੇਸ਼ਨ ਦਿਓ ਹਲਾਨ ਕਰੋ ਤਾਂ ਕਾਬਲੇ ਬਣਾ ਦਿਓ ਜਿਵੇਂ ਗੁਰੂ ਵਿਦਾਸ ਮਹਾਰਾਜ ਜਿਨੇ ਕਿਹਾ ਸਾਰਿਆਂ ਨੂੰ ਮਿਲੇ ਛਕਤ ਅੰਨ ਮਿਲੇ ਫਿਰ ਮੇਰਾ ਮਨ ਪਰਸਾਨ ਹੁੰਦਾ ਬੇਗੰਪੁਰਾ ਸਹਿਰ ਕਾ ਨਾਮ ਉਹਨੇ ਜਿਹੜਾ ਸ਼ਬਦ ਉਸਰ ਮਚਾਇਆ ਸਰ ਹਿੰਦੁਸਤਾਨ ਦੇ ਪਿਛਲੇ 10 ਸਾਲ ਤੋਂ ਭਾਪੀ ਇਹ ਫਿਰ ਪੰਜਾਬ ਦਾ ਕਿਦਨੇ ਕਿਦੇ ਮਤਰੀ ਵਾਲਾ ਸਾਭੀਤਾ ਦਾ ਕਿਹਾ ਜਾਂਦਾ ਜੀ ਨਹੀਂ ਪੰਜਾਬ ਨੇ ਥੋੜਾ ਜਿਹਾ ਮਤਰੀ ਵਾਲਾ ਕੀਤਾ ਉਹਨਾਂ ਨੇ ਉਹਨਾਂ ਵੱਲੋਂ ਕੋਈ ਕਮੀ ਨਹੀਂ ਉਹਨਾਂ ਨਾਲ ਪਸਕੇਆ ਵਾਲਾ ਬਿਹੇਵ ਕਰੀਏ ਉਹ ਡਬਲ ਮਾਮਾ ਵਰਗਾ ਵਿਹਾਰੇ ਹੈ ਕਰਨ ਸਰ ਪੂਰੇ ਦੇਸ਼ ਦੇ ਵਿੱਚ ਇੰਨੇ ਸੀਟਾਂ ਪਰ ਪੰਜਾਬ ਦੇ ਤਿੰਨ ਸੀਟਾਂ ਨੂੰ ਹਲੇ ਵੀ ਕੋਈ ਸਮਝ ਨਹੀਂ ਆ ਰਹੀ ਨਾ ਕਹਿੰਦੇ ਕੋਈ ਪੰਜਾਬ ਨੂੰ ਜਿੱਤਾਉਗੇ ਤੇ ਸਮਝ ਨਹੀਂ ਸਮਝੇ ਕੋ ਜੰਗਾ ਕਹਿ ਰਿਹਾ ਪੰਜਾਬ ਨੂੰ ਲੋੜ ਡਿਗਰੀ ਦੀ ਆ ਵੱਡੀ ਵੈਲਿਊ ਹੁੰਦੀ ਤੁਸੀਂ 13 ਦੀ ਗੱਲ ਕਰਦੇ ਇੱਕ ਸੀਟ ਨਾਲ ਕਰੀ ਸਰਕਾਰ ਟੁੱਟ ਗਈ ਸਰ ਕਿਹੜੇ ਕਿਹੜੇ ਮੁੱਦੇ ਲੈ ਕੇ ਆਏ ਪੰਜਾਬ ਦੇ ਵਿੱਚ ਡਿਵੈਲਪਮੈਂਟ ਮੇਨ ਐਜੂਕੇਸ਼ਨ ਵਾਕੀ ਫੈਕਟਰੀਜ਼ ਆਸ਼ਾ ਹਾਂ ਕਿ ਰੋਗੀਆਂ ਨੂੰ ਜੰਮ ਬੁੱਕ ਮਿਲਣ ਤੋਂ ਬਾਅਦ ਜੰਮ ਦੇ ਮੰਦਿਰ ਦੇ ਹਸਪਤਾਲ ਬਹੁਤ ਅੱਛਾ ਹੋਣਾ ਚਾਹੀਦਾ ਹੈ ਦੇਖਦਾਰੀ ਮੈਂ ਹਮੇਸ਼ਾ ਗੱਲ ਕਰਦਾ ਕਿ ਮਾਪੇ ਪੜਾਉਣਾ ਚਾਹੀਦੇ ਫੀਸਾ ਹੈ ਨਹੀਂ ਗਰੀਬ ਪਰਿਵਾਰ ਬੱਚੇ ਬੜੇ ਇੰਟੈਲੀਜੈਂਟ ਹੈ ਉਹਨਾਂ ਦੇ ਸ਼ੋਅ ਤੁਸੀਂ ਫ੍ਰੀ ਕੁੜਦੀ ਨੂੰ ਮੰਨਦੀ ਕਰ ਨਹੀਂ ਚੱਲ ਜਾ ਰਹੇ ਹੋ ਕੀ ਕਰਦੇ ਕਿ ਕਿਹੜੇ ਕਿਹੜੇ ਮੁੱਦੇ ਲੋਕਾਂ ਕੋਲ ਗਏ ਕੀ ਲੋਕ ਮੰਗ ਕਰਦੇ ਤੇ ਕੀ ਹੋ ਜੇ ਪਿਛੇ ਹੋਣਾ ਕੀ ਚਾਹੀਦਾ ਜੀ ਉਹ ਤਾਂ ਲੈ ਕੇ ਆਉਂ ਸੀ ਹੋਣਾ ਥੋੜਾ ਉਹੀ ਚਾਹੀਦਾ ਜੋ ਲੋਕ ਚਾਹਣਗੇ ਮੈਂ ਐਵੇਂ ਕਹਿੰਦਾ ਕੀ ਮੰਗ ਕਰਦੇ ਲੋਕ ਜੀ ਤੁਹਾਡੇ ਕੋਲ ਆਉਂਦੇ ਵੀ ਕਿਹੜੇ ਕੰਮ ਨਹੀਂ ਹੋਏ ਪਿਛੇ ਗਾ ਸਰਕਾਰਾਂ ਨੇ ਨਹੀਂ ਨਹੀਂ ਹੈ ਕਿ ਦੇਖੋ ਲੋਕਾਂ ਦੇ ਤੇ ਮੈਂ ਹੈਰਾਨ ਹਾਂ ਕਿ रील कोर्ट ਵਰਗਾ ਸ਼ਹਿਰ ਜਦੋਂ ਬਹੁਤ ਖੂਬਸੂਰਤ ਹੋਣਾ ਚਾਹੀਦਾ ਉੱਥੇ ਇਵਨ ਸੀਵਰੇਜ ਦੀ ਪ੍ਰੋਬਲਮ ਹੈ ਕਾਉਂਸਲ ਲੈਵਲ ਦੀ ਗੱਲ ਹੈ ਲੇਕਿਨ ਸ਼ੁਰੂ ਤੋਂ ਲੈ ਕੇ ਉੱਪਰ ਤੱਕ ਕਰਨਾ ਪਿਆ ਕੋਈ ਬਹੁਤ ਸੀਰੀਅਸ ਬਿਮਾਰ ਹੋ ਜਾਏ ਪਹਿਲਾਂ ਮੋਗੇ ਲੈ ਕੇ ਆਉਣੀ ਮੋਗੇ ਉਸ ਦਾ ਹਸਪੀਟਲ ਨਹੀਂ ਹੈ ਐਮਜ਼ ਵਰਗਾ ਪੀਆਰ ਗਾ ਫਿਰ ਜੰਨੀ ਦੇ ਸਵਾਰਨ ਉੱਥੇ ਜਾਂਦੇ ਆਪਾਂ ਡੀਐਮ तक हो जाना है इस करके बड़ा बहुत मुद्दे मैं यही के अपील करना चाहना कि एक बार हम सारे जो लोग पार्टिया बीजेपी यकीन करो मोदी साहब करो थैंक इंडिया क्राइम न्यूज के खिलाफ जंग आप देख रहे हैं इंडिया क्राइम